ਅੱਜ ਤੁਹਾਨੂੰ ਨੂਨਾ ਸਰਕਾਰ ਦੀ ਤਰੱਕੀ ਦਿਖਾਉਣਾ ਕਿ ਇਹਨਾਂ ਨੇ ਕਲੀਨਿਕ ਮੁੱਲੇ ਦੇ ਵਿੱਚ ਕਿੰਨੀ ਤਰੱਕੀ ਕਰ ਲਈ ਸ਼ਾਬਾਸ਼ ਦੇਓ ਸਰਕਾਰ ਨੂੰ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇਹਨਾਂ ਦੇ ਕਿੰਨਾ ਤੱਕ ਪਹੁੰਚ ਸਕੇ ਇਹ ਦੇਖਣਾ ਕਿ ਆ ਇਹਨਾਂ ਦੀਆਂ ਕਿੰਨੀਆਂ ਨਾਕੀਆ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਜੀ ਦੇਖੋ ਵੀਡੀਓ ਹਲੋ ਵੀ ਦੋਸਤੋ ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦੱਸ ਲੱਗੇ ਪਵਾੜੇ ਦੀ ਆ ਡੈੱਡ ਬੋਡੀ ਨਾ ਕਿਤੇ ਰੇਲਵੇ ਸਟੇਸ਼ਨ ਤੇ ਮਿਲੀ ਸੀਗੀ ਅਨਨੋਨ ਬੋਡੀ ਆ ਇਹ ਤੇ ਜਿਹੜੀ ਆ ਬੋਡੀ ਆ ਹੁਣ ਦੇਖੋ ਲੈ ਕੇ ਜੇਪ ਵਿੱਚ ਚੱਲੇ ਆ ਇੰਨੀ ਸਰਕਾਰ ਦੀ ਨਾਕੀਆ ਦੇਖੋ ਕਚਰੇ ਦੇ ਵਿੱਚ ਲੈ ਕੇ ਚੱਲੇ ਕਚਰੇ ਵਾਲ ਇਹ ਐਨੀ ਬੇਕਦਰੀ ਕਰਦੇ ਦੇਖੋ ਜੀ ਇਹਦੀ ਗੱਡਬੜੀ ਦੀ ਆ ਦੇਖੀ ਚੱਲਿਆ ਜੀ ਹੋਰ ਕੱਡਰ ਵਾਲੀ ਗੱਡੀ ਦੇ ਵਿੱਚ ਲੱਗੇ ਪੰਡਿਆ ਟੱਬੜੀ ਪਾਇਆ ਤਾਂ ਕੱਪੜਾ ਨਾਲ ਤੇ ਨਾਲ ਖੇਚ ਰਿਹਾ ਸੱਚਾ ਪਿੱਛੇ ਆਹੋ ਕਿਹੋ ਆਹ ਲਓ ਯਾ ਕੱਢੀ ਨਹੀਂ ਕੱਟਿਆ ਆ ਮੈਂ ਮਨੇ ਦੇਖ ਲਓ ਆ ਰਹੀ ਡੱਡਬੜੀ ਦੇਖੋ ਵਿੱਚ ਵਿੱਚ ਕਾਣੀ ਗੱਡੀ ਚ ਸੁੱਕਾ ਕੂੜਾ ਤੇ ਗਿੱਲਾ ਕੂੜਾ ਵਾਲੀ ਗੱਡੀ ਆ ਜੀ ਨਗਰ ਨਹੀਂ ਹੁੰਦੀ ਇਹਨਾਂ ਕੋਲ ਗੱਡੀ ਵੀ ਹੈ ਨਹੀਂ ਕੋਈ ਐਂਬੂਲੈਂਸ ਲੈ ਜਾਣੀ ਨੂੰ ਜਾਨੋ ਦੇਖੋ ਆ ਲਓ ਹੋ ਗਿਆ ਆਲ ਦੇਖੋ ਡੱਡਬੜੀ ਦਾ ਲੈ ਲੈ ਜਾਣਾ ਆਜ ਨਾਲਦਾ ਮੈਂ ਤੇ ਇੰਨੀ ਕਿਰਮਾਨੀਤ ਨਹੀਂ ਹੈਗੀ ਦੇਖ ਲੋ ਤੁਸੀਂ ਕੋਈ ਗੱਡੀ ਦਾ ਬੰਦਾ ਢੰਗ ਦੀ ਲੈ ਆਵੇ ਕੋਈ ਨਗਰ ਨੀਆ ਫਰਵਾੜਾ ਦੀ ਗੱਡੀ ਆ ਦੇਖੋ ਕਚਰੇ ਵਾਲੀ ਗੱਡੀ ਦੇ ਵਿੱਚ ਡੈਡ ਬੋਡੀ ਲੈ ਕੇ ਜਾ ਰਹੇ ਆ ਇੰਨਾ ਸਰਕਾਰ ਦੇ ਕੋਲ ਪੈਸਾ ਹੈ ਗੱਡੀ ਤੱਕ ਨਹੀਂ ਜਾ ਸਕਦੇ ਕਮਾਲ ਹੋ ਗਈ ਆਹ ਬੰਦੇ ਦੀ ਕਦਰ ਦੇਖ ਲੋ ਮਰੇ ਬੰਦੇ ਦੀ ਭਾਈ ਗੱਲ ਸੁਣੋ ਇੱਕ ਮਿੰਟ ਭਾਈ ਕੀ ਨਾ ਤੁਹਾਡਾ ਮੇਰਾ ਨਾਮ ਪ੍ਰਿੰਸ ਦਾ ਹੀ ਹੈ ਗੱਡੀ ਤੁਸੀਂ ਲੈ ਗਏ ਆ ਭਾਜੀ ਹਾਂਜੀ ਭਾਜੀ ਭਾਜੀ ਇਹ ਤੁਹਾਨੂੰ ਗੱਡੀ ਕੋਈ ਦੂਜੀ ਐਂਬੂਲੈਂਸ ਵਗੈਰਾ ਨਹੀਂ ਦਿੰਦੇ ਤੁਹਾਨੂੰ ਲੈ ਗਏ ਕਮਲੇ ਸਾਨੂੰ ਨਹੀਂ ਦਿੰਦੇ ਸਾਰੇ ਕੋਈ ਇਹੀ ਆ ਜੀ ਕਚਰਾ ਵਾਲੀ ਗੱਡੀ ਦੇ ਵਿੱਚ ਲੈ ਕੇ ਜਾਂਦੇ ਬੋੜੀਆਂ ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਆ ਇਹ ਕਈ ਕਾਫੀ ਟਾਈਮ ਤੋਂ ਇਦਾਂ ਹੀ ਆ ਜੀ ਤੇ ਸਾਡੀ ਕੋਈ ਐਡੀਸੀ ਨਹੀਂ ਆ ਜਾਂ ਕੋਈ ਮੇਰੇ ਸਾਹਮਣੇ ਗੱਲ ਨਹੀਂ ਤੁਹਾਡੀ ਕੋਈ ਅਸੀਂ ਕਿਹਾ ਸੀ ਕਈ ਵਾਰੀ ਬਾਕੀ ਹੁਣ ਉਹਨਾਂ ਦੇ ਆ ਜੀ ਇਹ ਦੇ ਲੋ ਇੱਕ ਲੈਡ ਬੋੜੀ ਤੁਹਾਨੂੰ ਉਹਨਾਂ ਨੇ ਮਿਲੀ ਆ ਇੰਨੀ ਬੇਕਦਰ ਲੋਕੀ ਤਾਂ ਫੁੱਲਾਂ ਨਾਲ ਲੈ ਕੇ ਜਾਂਦੇ ਕਈ ਕੁਛ ਕਰਕੇ ਜਾਂਦੇ ਤੁਸੀਂ ਤਾਂ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਹੋ ਬੋੜੀ ਭਾਈ ਯ ਸਟੇਸ਼ਨ ਤੋਂ ਆਈ ਆ ਜੀ ਕਿੰਨੇ ਦਿਨ ਤੋਂ ਪਹਿਲਾਂ ਮਿਲੀ ਸੀ ਲਾਸ਼ ਬੰਦੇ ਦੀ ਇਹ ਸਾਨੂੰ ਨਹੀਂ ਇਹ ਸਿਗਨਲ ਹਸਪਤਾਲ ਨੇ ਸਾਡੇ ਨੂੰ ਹਾਂ ਡੋਅਰ ਕੀਤੀ ਆ ਜੀ ਇਹ ਕਰੇ ਰਿਵਰਸ ਲਾਸ਼ ਨੂੰ ਕਚਰੇ ਦੇ ਗੱਡੀ ਚ ਲਈ ਆਇਆ ਜਾਂ ਜੀ ਹਾਂ ਜੀ ਇੱਦੀ ਲੈ ਕੇ ਜਾਂਦੀ ਇਹਦੇ ਚ ਕੋਈ ਕੋਈ ਬੈਂ ਨਹੀਂ ਹਾਂ ਜੀ ਨਹੀਂ ਕੋਈ ਇਹ ਤੁਹਾਨੂੰ ਅਧਿਕਾਰੀ ਵੀ ਨਹੀਂ ਕੁਝ ਕਹਿੰਦੇ ਵੀ ਗੱਡੀ ਕੋ ਹੋਰ ਲੈ ਜਾਓ ਜਾਂ ਕੁਝ ਆ ਨਹੀਂ ਸਰ ਸਾਨੂੰ ਆ ਹੀ ਦਿੱਤੀ ਪਈ ਆ ਜੀ ਉਹਨਾਂ ਨੇ ਬਸ ਇੱਥੇ ਲਈ ਜਾਨੀ ਕਿ ਬੰਦਾ ਖਤਮ ਹੋ ਗਿਆ ਤੇ ਗੂੜਾ ਮਤਲਬ ਬੰਦਾ